ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੂਜਰੀ ਮਹੱਲਾ ਪੰਜਵਾ। ਦੋਇ ਕਰ ਜੋੜ ਕਰੀ ਬੇਨੰਤੀ, ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਠਾਕੁਰ ਠਾਕੁਰ ਹੋਏ ਆਪ ਦਇਆਲ, ਭਈ ਕਲਿਆਣ ਆਨੰਦ ਰੂਪ ਹੁਈ ਹੈ।
ਹੋਏ। ਹਾਂ, ਹੋਈ ਉਚਾਰਨ ਕਰਨਾ, ਆਮ ਪਾਠੀ ਸਿੰਘ ਹੋਈ ਕਹਿ ਜਾਂਦੇ ਆ, ਆਨੰਦ ਰੂਪ ਹੋਈ ਹੈ।
ਉਬਰੇ ਬਾਲ ਗੋਪਾਲ। ਰਹਾਉ।
ਉਬਰੇ ਬਾਲ, ਇੱਥੇ ਠਮਕ ਲਾ ਜਾਂਦੇ, ਗੋਪਾਲ।
ਭਈ ਕਲਿਆਣ ਆਨੰਦ ਰੂਪ ਹੁਈ ਹੈ, ਉਬਰੇ ਬਾਲ ਗੋਪਾਲ। ਰਹਾਉ। ਮਿਲ ਵਰ ਨਾਰੀ ਮੰਗਲ ਗਾਇਆ।
ਮਿਲ ਕਸ ਕੇ ਨਹੀਂ ਬੋਲਣਾ, ਮਿਲ ਵਰ ਨਾਰੀ ਮੰਗਲ ਗਾਇਆ।
ਮਿਲ ਵਰ ਨਾਰੀ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੁ ਨਾਨਕ ਤਿਸ ਗੁਰ ਬਲਿਹਾਰੀ, ਜਿਨ ਸਭ ਕਾ ਕੀਆ ਉਧਾਰ।
ਗੂਜਰੀ ਮਹੱਲਾ ਪੰਜਵਾ। ਮਾਤ ਪਿਤਾ ਭਾਈ ਸੁਤ ਬੰਧਪ, ਤਿਨ ਕਾ ਬਲ ਹੈ ਥੋਰਾ। ਅਨਿਕ ਰੰਗ ਮਾਇਆ ਕੇ ਪੇਖੇ,
ਅਨਿਕ ਅਨਿਕ ਰੰਗ ਮਾਇਆ ਕੇ ਪਿੱਛੇ।
ਕਿਸ ਸਾਥ ਨਾ ਚਾਲੈ ਭੋਰਾ। ਠਾਕੁਰ ਤੁਝ ਬਿਨ ਆਹਿ ਨਾ ਮੋਰਾ। ਮੋਹਿ ਅਨਾਥ ਨਿਰਗੁਣ ਗੁਣ ਨਾਹੀ,
ਮੋਹ ਅਨਾਥ ਨਿਰਗੁਣ ਗੁਣ ਨਾਹੀ।
ਮੈਂ ਆਹਿਓ ਤੁਮਾਰਾ ਤੁਮਰਾ ਧੋਰਾ।
ਮੈਂ ਆਹਿਓ ਤੁਮਰਾ ਧੋਰਾ।
ਰਹਾਉ। ਬਲ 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 ਚਰਨ ਤੁਮਾਰੇ,
ਬਾਲ ਬਾਲ ਪੋਲੇ ਉਚਾਰਨ, ਬਲ ਬਲ ਨਹੀਂ ਕਹਿਣਾ। ਬਾਲ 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 ਚਰਨ ਤੁਮਾਰੇ।
ਈਹਾ ਊਹਾ ਤੁਮਾਰਾ ਜੋਰਾ। ਸਾਧ ਸੰਗ ਨਾਨਕ ਦਰਸ ਪਾਇਓ,
ਸੰਗ ਨਹੀਂ ਕਹਿ ਦੇਣਾ ਘੱਗਾ ਲਾ ਕੇ, ਸਾਧ ਸੰਗ। ਸੰਗ ਤਾਂ ਗਲੇ ਨੂੰ ਕਹਿੰਦੇ ਆ, ਸੰਗ ਕਹਿਣਾ। ਸਾਧ ਸੰਗ ਨਾਨਕ ਦਰਸ ਪਾਇਓ।
ਬਿਨਸਿਓ ਸਗਲ ਨਿਹੋਰਾ।
ਗੂਜਰੀ ਮਹੱਲਾ ਪੰਜਵਾ। ਆਲ ਜਾਲ ਭ੍ਰਮ ਮੋਹ ਤਜਾਵੈ। ਆਲ ਜਾਲ ਭ੍ਰਮ ਮੋਹ ਤਜਾਵੈ, ਪ੍ਰਭ ਸੇਤੀ ਰੰਗ ਲਾਈ। ਮਨ ਕੋ ਇਹ ਉਪਦੇਸ਼ ਦ੍ਰਿੜਾਵੈ, ਸਹਿਜ ਸਹਿਜ ਗੁਣ ਗਾਈ। ਸਾਜਨ ਐਸੋ ਸੰਤ ਸਹਾਈ, ਜਿਸ ਭੇਟੇ ਟੂਟੈ ਮਾਇਆ ਬੰਧ, ਬਿਸਰਨਾ ਕਬ ਹੂੰ ਜਾਈ। ਰਹਾਉ। ਕਰਤ ਕਰਤ ਅਨਿਕ ਬਹੁ ਭਾਤੀ, ਨਿੱਕੀ ਇਹ ਠਹਿਰਾਈ। ਮਿਲ ਸਾਧੂ ਹਰ ਜਸ ਗਾਵੈ ਨਾਨਕ, ਭਵਜਲ ਪਾਰ ਪਰਾਈ, ਇਹ ਵੀ ਵਿਸਰਾਮ ਧਿਆਨ ਨਾਲ ਉਚਾਰਨ ਕਰਨਾ ਹੈ। ਮਿਲ ਸਾਧੂ ਹਰ ਜਸ ਗਾਵੈ ਨਾਨਕ, ਇੱਥੇ ਵਿਸਰਾਮ ਲਾਉਣਾ ਹੈ। ਭਵਜਲ ਪਾਰ ਪਰਾਈ।
ਗੂਜਰੀ ਮਹੱਲਾ ਪੰਜਵਾ। ਖਿਨ ਮਹਿ ਥਾਪ ਉਥਾਪਨਹਾਰਾ ਕੀਮਤ ਜਾਏ ਨਾ ਕਰੀ। ਰਾਜਾ ਰੰਕ ਕਰੈ ਖੇਨ ਭੀਤਰ।
ਰਾਜਾ ਰੰਕ, ਰਾਜਾ ਰੰਕ, ਐ ਥੋੜਾ ਜਿਹਾ ਨਖੇਰ ਕੇ ਬੋਲਣਾ। ਰਾਜਾ ਰੰਕ ਕਰੈ ਖਿਨ ਪੀਤਰ।
ਰਾਜਾ ਰੰਕ ਕਰੈ ਖਿਨ ਭੀਤਰ।
ਹਾਂ, ਰਾਜਾ ਪਦ ਤੇ ਯਮਕੀ ਲਾ ਦੋ। ਰਾਜਾ ਰੰਕ ਕਰੈ ਖਿਨ ਪੀਤਰ।
ਰਾਜਾ ਰੰਕ ਕਰੈ ਖਿਨ ਭੀਤਰ। ਨੀਚਹਿ ਜੋਤ ਧਰੀ ਧਿਆਈਐ ਆਪਣੋ ਸਦਾ ਹਰੀ।
ਧਿਆਈਐ, ਇੱਥੇ ਵਿਸਰਾਮ। ਆਪਣੋ ਸਦਾ ਹਰੀ।
ਸੋਚ ਅੰਦੇਸਾ ਤਾ ਕਾ ਕਹਾ ਕਰੀਐ ਜਾ ਮਹਿ ਏਕ ਘਰੀ। ਰਹਾਉ। ਤੁਮਰੀ ਟੇਕ ਪੂਰੇ ਮੇਰੇ ਸਤਿਗੁਰ ਮਨ ਸਰਨ ਤੁਮਾਰੈ ਪਰੀ। ਚੇ ਅਚੇਤ ਇਆਨੇ ਬਾਰਿਕ ਨਾਨਕ।
ਹਮ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅਚੇਤ ਇਆਨੇ ਬਾਰਿਕ, ਇੱਥੇ ਠਮਕ ਹੈ। ਨਾਨਕ ਹਮ, ਇੱਥੇ ਵਿਸਰਾਮ।
ਅਚੇਤ ਇਆਨੇ ਬਾਰਿਕ ਨਾਨਕ ਹਮ ਤੁਮ ਰਾਖਹੁ ਧਾਰ ਕਰੀ।
ਆਮ ਪਾਠੀ ਆਂਦੇ ਹਮ ਤੁਮ ਰਾਖੋ ਧਾਰ ਕਰੀ।
ਗੂਜਰੀ ਮਹੱਲਾ ਪੰਜਵਾ। ਤੂੰ ਦਾਤਾ ਜੀਆ ਸਭਨਾ ਕਾ, ਬਸਹੁ ਮੇਰੇ ਮਨ ਮਾਹੀ।
ਸਭਨਾ ਨਹੀਂ ਬੋਲਣਾ, ਇਹਨਾਂ ਦੀ ਮਿਹਨਤ ਕਰੋ ਪਦਾਂ ਦੀ। ਸਭ ਸਭ, ਤੋਜ ਤੋਜ, ਬੰਦ ਬੰਦ, ਇਹ ਪਦਾਂ ਦੀ ਮਿਹਨਤ ਚਾਹੀਦੀ ਹੈ। ਪ੍ਰਭ ਪ੍ਰਭ, ਇਹ ਸ਼ੁੱਧ ਕਰਨਾ।
ਚਰਨ ਕਮਲ ਰਿਦ ਮਾਹਿ ਸਮਾਏ, ਤਹ ਭਰਮ ਅੰਧੇਰਾ ਨਾਹੀ।
ਜਿੱਥੇ ਆਪਾਂ ਦੱਦਾ ਧੱਦਾ ਬੋਲਣਾ ਹੁੰਦਾ ਉੱਥੇ ਦੱਦਾ ਬੋਲ ਜਾਂਦੇ ਆ, ਜਿੱਥੇ ਦੱਦਾ ਬੋਲਣਾ ਹੁੰਦਾ ਇੱਥੇ ਰਿੱਧ ਕਹਿ ਜਾਂਦੇ ਆ। ਰੇਦ, ਇੱਥੇ ਦੱਦੇ ਨਾਲ ਉਚਾਰਨ ਕਰਨਾ ਸ਼ੁੱਧ। ਰੇਦ ਮਾਹਿ ਸਮਾਏ, ਚਰਨ ਕਮਲ ਰੇਦ ਮਾਹਿ ਸਮਾਏ, ਤਹ ਭਰਮ ਅੰਧੇਰਾ ਨਾਹੀ।
ਠਾਕੁਰ ਜਾ ਸਿਮਰਾ ਤੂੰ ਤਾਹੀ, ਕਰ ਕਿਰਪਾ।
ਠਾਕੁਰ ਪਦ ਤੇ ਠਾਕੁਰ ਜਾ ਸਿਮਰਾ ਤੂੰ ਤਾਹੀ।
ਕਰ ਕਿਰਪਾ ਸਰਬ ਪ੍ਰਤਪਾਲਕ, ਪ੍ਰਭ ਕੋ ਸਦਾ ਸਲਾਹੀ। ਰਹਾਉ। ਸਾਸ ਸਾਸ ਤੇਰਾ ਨਾਮ ਸਮਾਰੋ, ਤੁਮ ਹੀ ਕੋ ਪ੍ਰਭ ਆਹੀ। ਨਾਨਕ ਟੇਕ ਭਈ ਕਰਤੇ ਕੀ,
ਨਾਨਕ ਟੇਕ ਭਈ ਕਰਤੇ ਕੀ।
ਹੋਰ ਆਸ ਬਿਡਾਣੀ ਲਾਹੀ।
ਹੋਰ ਆਸ ਬਿਨਾਣੀ ਲਾਹੀ। ਗੂਜਰੀ ਮਹੱਲਾ ਪੰਜਵਾ। ਕਰ ਕਿਰਪਾ ਆਪਣਾ ਦਰਸ ਦੀਜੈ, ਜਸ ਗਾਵੋ ਨਿਸ ਅਰ ਭੂਰ।
ਕੇਸ ਸੰਗ ਦਾਸ ਪਗ ਝਾਰੋ, ਇਹ ਮਨੋਰਥ ਮੋਰ। ਠਾਕੁਰ ਤੁਝ ਬਿਨ ਬੀਆ ਨਾ ਹੋਰ। ਚਿਤ ਚਿਤਵਾਉ ਹਰ ਰਸਨ ਅਰਾਧੋ, ਨਿਰਖਉ ਤੁਮਰੀ ਓਰ। ਰਹਾਉ। ਦਇਆਲ ਪੁਰਖ ਸਰਬ ਕੇ ਠਾਕੁਰ, ਬਿਨਉ ਕਰੋ ਕਰ ਜੋਰ। ਨਾਮ ਜਪੈ ਨਾਨਕ ਦਾਸ ਤੁਮਰੋ, ਉਦਰਸ ਆਖੀ ਫੂਰ।
ਗੂਜਰੀ ਮਹੱਲਾ ਪੰਜਵਾ। ਬ੍ਰਹਮ ਲੋਕ ਅਰ ਰੁਦਰ ਲੋਕ, ਆਈ ਇੰਦਰ ਲੋਕ ਤੇ ਧਾਇ।
ਬ੍ਰਹਮ ਲੋਕ ਅਰ ਰੁਦਰ ਲੋਕ, ਇੱਥੇ ਵਿਸਰਾਮ। ਆਈ ਇੱਥੇ ਯਮਕ, ਇੰਦਰ ਲੋਕ ਤੇ ਧਾਇ।
ਸਾਧ ਸੰਗਤ ਕੋ ਜੋਹ ਨ ਸਾਕੈ, ਮਲ ਮਲ ਧੋਵੈ ਪਾਇ।
ਹਾਂ, ਮਲ ਮਲ ਧੋਵੈ ਪਾਏ, ਮਲ ਮਲ ਪੋਲਾ ਹੀ ਉਚਾਰਨ ਕਰਨੀ।
ਅਬ ਮੋਹ ਆਇਓ, ਅਬ ਮੋਹ ਆਇ,
ਅਬ ਮੋਹ ਪਦ।
ਅਬ ਮੋਹ ਆਏ ਪਰਿਓ ਸਰਨਾਏ। ਗੋਹਜ ਪਾਵ ਕੋ ਬਹੁਤ ਪ੍ਰਜਾਰੈ, ਮੋਹ ਕੋ ਸਤਿਗੁਰ ਦਿਓ ਹੈ ਬਤਾਏ। ਰਹਾਉ। ਸਿੱਧ ਸਾਧਿਕ ਅਰ ਜਾਖੇ ਕਿੰਨਰ।
ਨਰ, ਇਹ ਜਖੇ ਉਚਾਰਨ ਕਰਨਾ, ਜੱਜਾ ਖੱਖੇ ਸਿਹਾਰੀ ਐੜਾ ਕਸ ਕੇ ਉਚਾਰਨ ਕਰਨਾ। ਸਿੱਧ ਸਾਧਿਕ ਅਰ ਜਖ ਕਿੰਨਰ ਨਰ।
ਸਿੱਧ ਸਾਧਕ ਅਰ ਜਾਖੇ ਕਿੰਨਰ ਨਰ, ਰਹੀ ਕੰਠ ਉਰਝਾਏ। ਜਨ ਨਾਨਕ ਅੰਗ ਕੀਆ ਪ੍ਰਭ ਕਰਤੈ, ਜਾ ਕੈ ਕੋਟ ਐਸੀ ਦਾਸ ਆਏ।
ਗੂਜਰੀ ਮਹੱਲਾ ਪੰਜਵਾ। ਆਪ ਜਸ ਮਿਟੈ ਹੋਵੈ ਜਗ ਕੀਰਤ।
ਹਾਂ, ਆਪ ਜਸ ਮਿਟੈ, ਆਪ ਤੇ ਜਸ ਦੇ ਵਿੱਚ ਡੈਸ਼ ਦੇ ਕੇ ਥੋੜਾ ਜਿਹਾ ਉਚਾਰਨ ਕਰਨਾ ਹੈ, ਨਖੇਰ ਕੇ ਜੇ ਪੜਨਾ ਹੈ, ਪੋਲਾ ਉਚਾਰਨਾ ਹੈ। ਆਪ ਜਸ ਮਿਟੈ ਹੋਵੈ ਜਗ ਕੀਰਤ।
ਦਰਗਹਿ ਬੈਸਣ ਪਾਈਐ, ਜਮ ਕੀ ਤਰਾਸ ਨਾਸ ਹੋਏ ਖਿਨ ਮਹਿ। ਸੁਖ ਅਨੰਦ ਸੇਤੀ ਘਰ ਜਾਈਐ, ਜਾਤੇ ਕਾਲ ਨਾ ਬਿਰਥੀ ਜਾਈਐ। ਆਠ ਪਹਿਰ ਸਿਮਰਹੁ ਪ੍ਰਭ ਆਪਣਾ,
ਆਪਣਾ ਐੜੇ ਕੰਨਾ ਨਹੀਂ ਹੈ, ਆਪਣਾ ਨਹੀਂ ਹੈ।
ਮਨ ਤਨ ਸਦਾ ਧਿਆਈਐ। ਰਹਾਉ। ਮੋਹਿ ਸਰਨ ਦੀਨ ਦੁਖ ਭੰਜਨ, ਤੂੰ ਦੇਹ ਸੋਈ ਪ੍ਰਭ ਪਾਈਐ। ਚਰਨ ਕਮਲ ਨਾਨਕ ਰੰਗ ਰਾਤੇ।
ਵਿਸਰਾਮ ਤੇ ਜ਼ਿਆਦਾ ਰੁਕਿਆ ਕਰ।
ਚਰਨ ਕਮਲ ਨਾਨਕ ਰੰਗ ਰਾਤੇ, ਹਰ ਦਾਸਹਿ ਪੈਜ ਰਖਾਈਐ।
ਗੂਜਰੀ ਮਹੱਲਾ ਪੰਜਵਾ।
ਬਿਸਵੰ ਭਰ ਜੀਅਨ ਕੋ ਦਾਤਾ, ਇਹ ਧਿਆਨ ਨਾਲ ਉਚਾਰਨ ਕਰਨਾ ਪਾਠ। ਬਿਸਵੰ, ਬੱਬੇ ਸਿਆਰੀ ਸੱਸੇ ਔਂਕੜ ਐੜੇ ਉੱਤੇ ਟਿੱਪੀ, ਪਹਿਲਾਂ ਬੋਲਣਾ ਬਿਸਵੰ, ਫਿਰ ਨਾਲ ਬੋਲ ਦੇਣਾ ਭਰ, ਬਿਸਵੰਬਰ ਨਹੀਂ ਕਹਿ ਜਾਣਾ। ਬਿਸਵੰ ਭਰ ਜੀਅਨ ਕੋ ਦਾਤਾ, ਭਗਤ ਭਰੇ ਭੰਡਾਰ। ਜਾ ਕੀ ਸੇਵਾ ਨਿਫਲ ਨਾ ਹੋਵਤ,
ਦੇਖੋ।
ਨਿਫਲ, ਜਾ ਕੀ ਸੇਵਾ ਨਿਫਲ ਨਾ ਹੋਵਤ, ਖੇਨ ਮੈਂ ਕਰੇ ਉਧਾਰ। ਮੇਰੇ ਮਨ ਮੇਰੇ ਚਰਨ ਕਮਲ ਸੰਗ ਰਾਚ, ਸਗਲ ਜੀ ਜਾ ਕੋ ਆਰਾਧ ਹੈ, ਤਾਹੂ ਕੋ ਤੂੰ ਜਾਚ। ਰਹਾਉ। ਨਾਨਕ ਸਰਣ ਤੁਮਾਰੀ ਕਰਤੇ, ਤੂੰ ਪ੍ਰਭ ਪ੍ਰਾਨ ਆਧਾਰ। ਹੋਏ ਸਹਾਈ ਜਿਸ ਤੂੰ ਰੱਖ ਹੈ, ਤਿਸ ਕਹਾ ਕਰੇ ਸੰਸਾਰ।
ਗੂਜਰੀ ਮਹੱਲਾ ਪੰਜਵਾ। ਜਨ ਕੀ ਪੈਜ ਸਵਾਰੀ ਆਪ।
ਜਨ ਕੀ ਪੈਜ।
ਜਨ ਕੀ ਪੈਜ ਸਵਾਰੀ ਆਪ। ਹਰ ਹਰ ਨਾਮ ਦਿਓ ਗੁਰ ਅਵਖਦ, ਉਤਰ ਗਇਓ ਸਭ ਤਾਪ। ਰਹਾਉ। ਹਰ ਗੋਬਿੰਦ ਰਖਿਓ ਪਰਮੇਸ਼ਰ।
ਹਰ ਗੋਬਿੰਦ ਰਖਿਓ ਪਰਮੇਸ਼ਰ।
ਹਰ ਗੋਬਿੰਦ ਰਖਿਓ ਪਰਮੇਸ਼ਰ, ਆਪਣੀ ਕਿਰਪਾ ਧਾਰ। ਮਿਟੀ ਬਿਆਦ ਸਰਬ ਸੁਖ ਹੋਏ, ਹਰ ਗੁਣ ਸਦਾ ਵਿਚਾਰ। ਅੰਗੀਕਾਰ ਕੀਓ ਮੇਰਾ ਕਰਤੈ।
ਅੰਗੀਕਾਰ ਕੀਓ ਮੇਰਾ ਕਰਤਾ।
ਅੰਗੀਕਾਰ ਕੀਓ ਮੇਰਾ ਕਰਤੈ, ਗੁਰ ਪੂਰੇ ਕੀ ਵਡਿਆਈ। ਅਬ ਚਲ ਨੀਵ ਧਰੀ ਗੁਰ ਨਾਨਕ, ਨਿਤ ਨਿਤ ਚੜ੍ਹੈ ਸਵਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।